Maharaja Ranjit Singh ji ਨੇ ਜਿੱਥੋਂ ਜਿੱਥੋਂ punjab ਦੇ ਵਿੱਚ ਉਹ ਲੰਘ ਕੇ ਗਏ, ਜਿੱਥੇ ਵੀ ਸਟੇ ਕੀਤਾ ਉਹਨੇ, ਚਾਹੇ ਹਿਮਾਚਲ ਹੋਵੇ, ਚਾਹੇ punjab ਹੋਵੇ ਜਾਂ ਹੋਰ ਵੀ ਲਾਹੌਰ ਸਾਈਡ, ਜਿੱਥੇ ਵੀ ਉਹ ਨਹੀਂ ਗਏ, ਉਹਨੇ ਆਪਣੀ ਇੱਕ ਪਹਿਚਾਣ ਛੱਡੀ ਉੱਥੇ। ਇਸ ਜੋ ਮੰਦਿਰ ਬਣਿਆ ਜੀ ਸ਼ਿਵਜੀ ਮਹਾਰਾਜ ਜੀ ਦਾ, ਉਹ ਵੀ ਤੁਹਾਨੂੰ ਸਾਰਾ ਆਪਾਂ ਦੱਸਾਂਗੇ ਵੀ ਉਹ ਕਿਲ੍ਹਾ ਇੱਕ ਪਹਾੜੀ ਦੇ ਉੱਪਰ, ਬਿਲਕੁਲ ਪਹਾੜੀ ਦੇ ਉੱਪਰ ਬਣਿਆ ਆ। ਤੇ ਅੱਜ ਜਿੱਥੇ ਆਇਆ ਇਹ ਵੀ ਇੱਕ ਪਹਾੜੀ ਦੇ ਟੋਪ ਤੇ ਬਣਿਆ ਉਹ ਕਿਲ੍ਹਾ ਵੀ। ਸੋ ਇੱਥੇ ਕੁੜੀਆਂ ਦਾ ਤੇ ਮਹਿਲਾਵਾਂ ਦਾ ਆਉਣਾ ਸਪੈਸ਼ਲ ਉਹਨੇ ਲਿਖਿਆ ਜੀ ਵੀ ਮਨਾ ਆ। ਸੋ ਆਹ ਮੰਦਿਰ ਆ ਜੀ ਬਾਬਾ ਜੀ ਦਾ, ਦੇਖ ਸਕਦੇ ਹੋ ਭਗਵਾਨ ਸ਼ਿਵ ਜੀ ਦੀ ਜੋ ਸ਼ਿਵਲਿੰਗ ਰੱਖਿਆ ਗਿਆ ਉਹਦੇ ਉੱਪਰ। ਜੋ ਪੁਜਾਰੀ ਜੀ ਆ ਉਹਨਾਂ ਨਾਲ ਗੱਲਬਾਤ ਕਰਾਂਗੇ, ਸਾਰੀ ਅਪਡੇਟ ਉਹ ਤੁਹਾਨੂੰ ਦੇਣਗੇ ਵੀ ਕਿੱਦਾਂ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਹਾਜ਼ਰ ਹੋਏ ਹਾਂ ਇੱਕ ਹੋਰ ਨਵਾਂ vlog ਲੈ ਕੇ, ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਲ ਜੋ ਰਿਲੇਟਡ ਕਰਦੇ ਆ ਜਗ੍ਹਾ, ਉਸ ਜਗ੍ਹਾ ਦੇ ਉੱਪਰ ਅਸੀਂ ਆਏ ਹਾਂ ਲੋਕੇਸ਼ਨ ਤੁਹਾਨੂੰ ਲੈ ਕੇ ਵੀ ਬਹੁਤ ਸੋਹਣੀ ਜਗ੍ਹਾ। ਮਹਾਰਾਜਾ ਰਣਜੀਤ ਸਿੰਘ ਨੇ ਜੋ ਲੋਕਲ ਵਾਸੀ ਆ, ਜੋ ਸਾਡੇ ਵਰਗੇ ਲੋਕਲ ਏਰੀਆ ਸੀ, ਉਹਨਾਂ ਲਈ ਇੱਕ ਬਹੁਤ ਵੱਡੀ ਦੇਣ ਦੇ ਕੇ ਗਏ ਆ ਜਦੋਂ ਕਾਂਗੜੇ ਜਾ ਰਹੇ ਸੀਗੇ ਇਸ ਰਸਤੇ ਲੰਘ ਕੇ। ਸੋ ਸਾਰੀ ਜਾਣਕਾਰੀ, ਸਾਰੀ ਅਪਡੇਟ ਅੱਗੇ ਦਵਾਂਗੇ। ਮਹਾਰਾਜਾ ਰਣਜੀਤ ਸਿੰਘ ਜੀ ਨੇ ਜਿੱਥੋਂ ਜਿੱਥੋਂ punjab ਦੇ ਵਿੱਚ ਉਹ ਲੰਘ ਕੇ ਗਏ, ਜਿੱਥੇ ਵੀ ਸਟੇ ਕੀਤਾ ਉਹਨੇ, ਚਾਹੇ ਹਿਮਾਚਲ ਹੋਵੇ, ਚਾਹੇ punjab ਹੋਵੇ ਜਾਂ ਹੋਰ ਵੀ ਲਾਹੌਰ ਸਾਈਡ, ਜਿੱਥੇ ਵੀ ਉਹ ਨਹੀਂ ਗਏ, ਉਹਨੇ ਆਪਣੀ ਇੱਕ ਪਹਿਚਾਣ ਛੱਡੀ। ਉੱਥੇ ਦੇ ਜਿੰਨੇ ਵੀ ਦੇਵੀ ਦੇਵਤੇ ਸੀਗੇ ਉਹਨਾਂ ਦੇ ਮੰਦਿਰ ਵੀ ਬਣਵਾਏ। ਜਿਸ ਜਿਸ ਨੇ ਆ ਕੇ ਆਪਣੀ ਅਰਦਾਸ ਉਹਨਾਂ ਦੇ ਅੱਗੇ ਕਬੂਲ ਕੀਤੀ ਵੀ ਸਾਨੂੰ ਜੀ ਆਹ ਚੀਜ਼ ਚਾਹੀਦੀ ਹੈ ਸਾਡੇ ਏਰੀਏ ਦੇ ਲਈ, ਸਾਨੂੰ ਆਹ ਸਹੂਲਤ ਦੇ ਦਿਓ, ਆਹ ਚੀਜ਼ ਦੇ ਦਿਓ, ਉਹਨੇ ਹਰੇਕ ਚੀਜ਼ ਬਣਵਾਈ, ਕਿਸੇ ਨੂੰ ਵੀ ਆਪਣੇ ਦਰ ਤੋਂ ਖਾਲੀ ਨਹੀਂ ਮੋੜਿਆ। ਤੇ ਇਸੇ ਤਰ੍ਹਾਂ ਉਹਨਾਂ ਨੇ ਵਿਸ਼ੇਸ਼ ਮੰਦਿਰ ਬਣਵਾਏ, ਵਿਸ਼ੇਸ਼ ਉਹਨਾਂ ਨੂੰ ਜਗ੍ਹਾ ਦਾਨ ਕੀਤਾ। ਤੁਹਾਨੂੰ ਅਸੀਂ ਪਹਿਲਾਂ ਵੀ ਬਹੁਤ ਮੰਦਿਰ ਦਿਖਾਏ, ਜਿੱਦਾਂ ਬਨਖੰਡੀ ਇੱਕ ਮੰਦਿਰ ਸੀਗਾ, ਉੱਥੇ 100 ਕਿੰਨੇ ਕਿੱਲੇ ਜਸ ਦਾਨ, 150 ਕਿੱਲਾ ਉੱਥੇ ਦਾਨ ਕੀਤਾ ਸੀਗਾ। ਹੋਰ ਵੀ ਇੱਕ ਨਾਲ ਇੱਕ ਤੁਹਾਨੂੰ ਹੋਰ ਮੰਦਿਰ ਸੀ ਦਿਖਾਇਆ ਸੀਗਾ ਮਹਾਰਾਜਾ ਰਣਜੀਤ ਸਿੰਘ ਜਿੱਥੇ ਚਿੱਤਰਕਾਰੀ ਕਰਵਾਈ ਸੀ, ਉੱਥੇ ਵੀ ਘੱਟੋ ਘੱਟ ਨਹੀਂ 70 ਤੋਂ 80 ਕਿੱਲੇ ਦਾਨ ਕੀਤੇ। ਮਤਲਬ ਜਿੱਥੇ ਵੀ ਉਹ ਰਾਤ ਨੂੰ ਜਾਂ ਦਿਨੇ ਸਟੇ ਕਰਦੇ ਸੀਗੇ, ਰੁਕਦੇ ਸੀਗੇ, ਉੱਥੇ ਉਹਨਾਂ ਨੇ ਕਿਲੇ ਦਾਨ ਕੀਤੇ, ਜਗ੍ਹਾ ਉੱਥੇ ਕਿਲੇ ਵੀ ਬਣਵਾਏ ਤੇ ਨਾਲ ਦੀ ਨਾਲ ਜੋ ਆਲੇ ਦੁਆਲੇ ਏਰੀਆ ਲੱਗਦਾ ਸੀਗਾ ਕਿਲਿਆਂ ਦੇ ਹਿਸਾਬ ਨਾਲ, ਅੱਜ ਤੁਸੀਂ ਦੇਖ ਲਓ ਕਿੱਲਾ ਕਿੰਨਾ ਹੁੰਦਾ ਆ, 100 100 150 150 ਕਿੱਲਾ ਉਹਨੇ ਦਾਨ ਕਰ ਦਿੱਤਾ ਇੱਦਾਂ ਹੀ ਰਾਹ ਜਾਂਦੇ। ਸੋ ਉਹਨਾਂ ਦਾ ਰਾਜ ਸੀਗਾ, ਉਹਨਾਂ ਦੀ ਰਿਆਸਤ ਹੁੰਦੀ ਸੀਗੀ। ਉਹ ਆਹ ਦੇਖ ਸਕਦੇ ਹੋ ਪ੍ਰਕਿਰਤੀ ਦੇ ਨਾਲ ਉਹ ਜ਼ਿਆਦਾ ਰਿਲੇਟ ਕਰਦੇ ਸੀਗੇ। ਉਹਨਾਂ ਨੇ ਜਿੱਥੇ ਜਿੱਥੇ ਵੀ ਪਹਾੜ ਹੁੰਦੇ ਸੀਗੇ, ਜਿੱਥੇ ਵੀ ਚੋਅ ਵਗਦਾ ਹੁੰਦਾ ਸੀਗਾ, ਉੱਥੇ ਉਹਨਾਂ ਨੂੰ ਰਹਿਣਾ ਜ਼ਿਆਦਾ ਪਸੰਦ ਲੱਗਦਾ ਸੀਗਾ, ਉੱਥੇ ਉਹਨਾਂ ਨੇ ਕਿਲੇ ਵੀ ਬਣਵਾਏ। ਸੋ ਤੁਸੀਂ ਦੇਖ ਸਕਦੇ ਹੋ ਜਿੰਨੇ ਵੀ ਆਪਾਂ ਕਿਲੇ ਅੱਜ ਤੱਕ ਐਕਸਪਲੋਰ ਕੀਤੇ, ਇੱਕ ਮਹਾਰਾਜਾ ਰਣਜੀਤ ਸਿੰਘ ਜੀ ਦਾ ਅਸੀਂ ਹੋਰ ਪਹਿਲਾਂ ਵੀਡੀਓ ਪੋਸਟ ਕੀਤੀ ਆ, ਉਹਨੂੰ ਚੈੱਕ ਆਊਟ ਜ਼ਰੂਰ ਕਰਿਓ ਵੀ ਉਹ ਕਿਲਾ ਇੱਕ ਪਹਾੜੀ ਦੇ ਉੱਪਰ, ਬਿਲਕੁਲ ਪਹਾੜੀ ਦੇ ਉੱਪਰ ਬਣਿਆ ਆ। ਤੇ ਅੱਜ ਜਿੱਥੇ ਆਇਆ ਇਹ ਵੀ ਇੱਕ ਪਹਾੜੀ ਦੇ ਟੋਪ ਤੇ ਬਣਿਆ, ਉਹ ਕਿਲਾ ਵੀ ਪਹਾੜੀ ਦੇ ਟੋਪ ਤੇ ਬਣਿਆ ਸੀਗਾ। ਬਨਖੰਡੀ ਵਾਲਾ ਕਿਲਾ ਵੀ ਪਹਾੜੀ ਦੇ ਟੋਪ ਤੇ ਆ, ਤੇ ਇੱਕ ਜਿਹੜਾ ਤੁਹਾਨੂੰ ਅਸੀਂ ਚਿੱਤਰਕਾਰੀ ਵਾਲਾ ਕਿਲਾ ਦਿਖਾਇਆ ਸੀ ਉਹ ਵੀ ਪਹਾੜੀ ਦੇ ਬਿਲਕੁਲ ਟੋਪ ਤੇ ਆ, ਜਿੱਥੋਂ ਘੱਟੋ ਘੱਟ ਮੀਲੋਂ ਮੀਲ ਤੁਹਾਨੂੰ ਜਗ੍ਹਾ ਰਸਤਾ ਦਿਖਦਾ ਹੋਵੇ, ਜਿੱਥੋਂ ਮੀਲੋਂ ਮੀਲ, ਜਿੱਥੋਂ ਆ ਤੁਹਾਨੂੰ ਆਇਓ ਮਾੜਾ ਅੱਗੇ ਅੱਗੇ ਦੱਸ ਦਿੰਦੇ ਆ, ਇੱਥੋਂ ਆਜੋ। ਆਹ ਦੇਖ ਸਕਦੇ ਹੋ ਵੀ ਇੱਥੋਂ ਮੀਲੋਂ ਮੀਲ ਦੂਰ ਦੂਰ ਤੱਕ ਨਜ਼ਰ ਰੱਖੀ ਜਾ ਸਕਦੀ ਸੀ। ਇੱਕ ਕਿਲਾ ਇੰਨੀ ਉਚਾਈ ਦੇ ਉੱਪਰ ਬਣਾਉਣ ਦਾ ਉਹਨਾਂ ਰਾਜੇ ਮਹਾਰਾਜਿਆਂ ਦਾ, ਮਹਾਰਾਜਾ ਰਣਜੀਤ ਸਿੰਘ ਜੀ ਦਾ ਵੀ ਤੇ ਹੋਰ ਵੀ ਜਿੰਨੇ ਰਾਜੇ ਸੀਗੇ, ਉਹਨਾਂ ਦਾ ਇੱਕੋ ਇੱਕ ਕਾਰਨ ਹੁੰਦਾ ਸੀ ਵੀ ਸਾਡੀ ਜਿਹੜੀ ਸੈਨਾ ਆ ਉਹਨਾਂ ਤੇ ਹਮਲਾ ਨਾ ਹੋ ਜਾਵੇ, ਸਾਡੇ ਰਾਜ ਦੇ ਉੱਪਰ ਹਮਲਾ ਨਾ ਹੋਵੇ, ਮੀਲੋਂ ਮੀਲ ਤੱਕ ਉਹ ਦੇਖ ਸਕਣ ਵੀ ਕੋਈ ਆ ਤਾਂ ਨਹੀਂ ਰਿਹਾ, ਕੋਈ ਨਾਲ ਦੀਆਂ ਫੌਜਾਂ ਜਾਂ ਨਾਲ ਜਿਹੜੇ ਲੱਗਦੇ ਹੁੰਦੇ ਸੀ, ਉਹ ਤਾਂ ਕਰਕੇ ਇਹਨਾਂ ਟੌਪ ਦੇ ਉੱਪਰ ਆ ਕੇ ਆਪਣੇ ਕਿਲੇ ਬਣਾਉਂਦੇ ਸੀਗੇ, ਜਗ੍ਹਾ ਦਾਨ ਕਰ ਜਾਂਦੇ ਸੀਗੇ, ਉੱਥੇ ਰਹਿਣ ਬਸੇਰਾ ਬਣਾਉਂਦੇ ਸੀਗੇ, ਉਹ ਲੰਘਦੇ ਜਾਂਦੇ ਜਾਂਦੇ ਯਾਤਰੀ ਸੀਗੇ ਉੱਥੇ ਰਹਿੰਦੇ ਸੀਗੇ।
ਸੋ ਉਹਨਾਂ ਦੇ ਵਿੱਚੋਂ ਅੱਜ ਅਸੀਂ ਇੱਕ ਲੋਕੇਸ਼ਨ ਦੇ ਉੱਪਰ ਆਏ ਹਾਂ ਤੇ ਲੈ ਕੇ ਚੱਲਦੇ ਹਾਂ ਉਸ ਮਹਾਨ ਯੋਧੇ ਨੇ ਜਿਹੜੀ ਜਗ੍ਹਾ ਦਾਨ ਕੀਤੀ ਸੀ ਮਹਾਰਾਜਾ ਰਣਜੀਤ ਸਿੰਘ ਜੀ ਨੇ, ਤੇ ਆਪਣਾ ਇੱਥੇ ਛਾਪ ਛੱਡ ਕੇ ਗਏ ਸੀਗੇ ਇੱਕ। ਆਜੋ ਲੈ ਕੇ ਚੱਲਦੇ ਹਾਂ, ਇਹ ਉਹ ਜਗ੍ਹਾ ਆ ਜੀ। ਸੋ ਆਜੋ ਅੰਦਰ ਸਾਰੀ ਜਾਣਕਾਰੀ ਦਵਾਂਗੇ। ਤੇ ਸਾਰਾ ਅੰਦਰ ਵੜਦੇ ਸਾਰੀ ਮੰਦਿਰ ਦੇ ਸਾਨੂੰ ਪਹਿਲਾਂ ਨਾਲ ਹੀ ਇੱਕ ਸ਼ਨੀ ਦੇਵ ਮਹਾਰਾਜ ਜੀ ਦਾ ਮੰਦਿਰ ਨਜ਼ਰ ਆਵੇਗਾ। ਸੋ ਦੇਖ ਸਕਦੇ ਹੋ ਜੀ ਤੁਸੀਂ, ਬਿਲਕੁਲ ਮੰਦਿਰ ਬਹੁਤ ਸੋਹਣਾ ਬਣਾਇਆ ਗਿਆ ਹੈ। ਸੋ ਇਸ ਮੰਦਿਰ ਦਾ ਵੀ ਇਤਿਹਾਸ, ਸ਼ਨੀ ਦੇਵ ਮਹਾਰਾਜ ਜੀ ਦਾ ਮੰਦਿਰ ਵੀ ਇਤਿਹਾਸ ਜਾਣਾਂਗੇ। ਇਸ ਜੋ ਮੰਦਿਰ ਬਣਿਆ ਜੀ ਸ਼ਿਵਜੀ ਮਹਾਰਾਜ ਜੀ ਦਾ, ਉਹ ਵੀ ਤੁਹਾਨੂੰ ਸਾਰਾ ਆਪਾਂ ਦੱਸਾਂਗੇ। ਸੋ ਸਾਰੀ ਜਾਣਕਾਰੀ ਦਵਾਂਗੇ। ਸ਼ਲੋਕ ਵੀ ਬਹੁਤ ਸੋਹਣੇ ਤੁਸੀਂ ਦੇਖ ਸਕਦੇ ਹੋ, ਧਰਮ ਕੀ ਜੈ, ਅਧਰਮ ਕਾ ਨਾਸ਼ ਹੋ, ਪ੍ਰਾਣੀਆਂ ਮੇਂ ਸਦਭਾਵਨਾ ਹੋ, ਸਤਿਅਮ ਸ਼ਿਵਮ ਸੁੰਦਰਮ। ਸੋ ਇਸ ਤਰ੍ਹਾਂ ਦੇ ਸ਼ਲੋਕ ਬਣੇ ਆ ਜੀ। ਆਹ ਸ਼ਾਇਦ ਤੁਲਸੀ ਦਾ ਬੂਟਾ ਸ਼ਾਇਦ ਲੱਗ ਰਿਹਾ, ਤੁਲਸੀ ਦਾ ਤਾਂ ਨਹੀਂ, ਤੁਲਸੀ ਦਾ ਹੀ ਆ ਜੀ, ਤੇ ਹੋਰ ਤੁਲਸੀ ਦਾ ਆ ਬੂਟਾ। ਤੇ ਆਜੋ ਤੁਹਾਨੂੰ ਆਪਾਂ ਮੰਦਿਰ ਵੀ ਦਿਖਾਉਂਦੇ ਆ ਤੇ ਹੋਰ ਵੀ ਬਹੁਤ ਜਾਣਕਾਰੀ ਆਪਾਂ ਦਵਾਂਗੇ ਇਕੱਠੀ ਕਰਕੇ, ਜੋ ਇੱਥੇ ਦੇ ਪੁਜਾਰੀ ਜੀ ਆ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਆਜੋ ਆਜੋ, ਬਹੁਤ ਹੀ ਸੋਹਣਾ ਤੇ ਪਿਆਰਾ ਮੰਦਿਰ ਆ ਜੀ ਬਾਬਾ ਜੀ ਦਾ, ਦੇਖ ਸਕਦੇ ਹੋ ਭਗਵਾਨ ਸ਼ਿਵ ਜੀ ਦੀ ਜੋ ਸ਼ਿਵਲਿੰਗ ਰੱਖਿਆ ਗਿਆ ਉਹਦੇ ਉੱਪਰ ਹੋ ਰਹੇ ਉਸ ਦੀ ਪੂਜਾ, ਦੇਖ ਸਕਦੇ ਹੋ ਨੰਦੀ ਮਹਾਰਾਜ ਜੀ ਇਸੇ ਤਰ੍ਹਾਂ। ਇਹ ਮਹਾਰਾਜਾ ਰਣਜੀਤ ਸਿੰਘ ਜੀ ਦੇ ਵੇਲੇ ਦਾ ਤੁਹਾਨੂੰ ਮੈਂ ਦੱਸ ਦੇਣਾ ਚਾਹੁੰਦਾ ਵੀ ਸ਼ਿਵਲਿੰਗ ਮਹਾਰਾਜਾ ਰਣਜੀਤ ਸਿੰਘ ਜੀ ਖੁਦ ਰਖਵਾ ਕੇ ਗਏ ਸੀ ਤੇ ਉਹਨਾਂ ਨੇ ਇਹ ਮੰਦਿਰ ਦੀ ਸਥਾਪਨਾ ਕਰਵਾਈ ਸੀ। ਨੰਦੀ ਮਹਾਰਾਜ ਜੀ ਉਸੇ ਤਰ੍ਹਾਂ ਵਿਰਾਜਮਾਨ ਉਹਨਾਂ ਦੇ ਸਾਹਮਣੇ। ਬਾਕੀ ਵੀ ਤੁਸੀਂ ਦੇਖ ਸਕਦੇ ਹੋ ਸ਼ਿਵ ਜੀ ਭਗਵਾਨ ਜੀ ਨਾਲ ਦੀ ਮੂਰਤੀਆਂ ਦੀ ਸਥਾਪਨਾ ਕੀਤੀ ਆ। ਸੋ ਤੁਹਾਨੂੰ ਦੱਸਿਆ ਸ਼ਿਵਲਿੰਗ ਮਹਾਰਾਜ ਜੀ ਦਾ ਜੋ ਗੁਰੂ ਸ਼ਿਵਲਿੰਗ ਦਾ ਜੋ ਸਰੂਪ ਰੱਖਿਆ ਗਿਆ ਮਹਾਰਾਜਾ ਰਣਜੀਤ ਸਿੰਘ ਜੀ ਦੁਆਰਾ ਰਖਵਾਇਆ ਗਿਆ ਸੀ ਜਦ ਉਹ ਕਾਂਗੜੇ ਵੱਲ ਜਾ ਰਹੇ ਸੀਗੇ ਇਸ ਜਗ੍ਹਾ ਦੇ ਕੋਲੋਂ ਲੰਘ ਕੇ। ਸੋ ਹਿਮਾਚਲ ਦੇ ਨਾਲ ਇਹ ਬਾਰਡਰ ਏਰੀਆ ਲੱਗ ਜਾਂਦਾ ਢੋਲਬਾਹੇ, ਅੱਜ ਅਸੀਂ ਖੜੇ ਹਾਂ, ਲੋਕੇਸ਼ਨ ਦਾ ਨਾਮ ਹੈਗਾ ਜੀ ਢੋਲਬਾਹਾ। ਉੱਥੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਮੰਦਿਰ ਦੇਖ ਸਕਦੇ ਹੋ, ਚਿੱਤਰਕਾਰੀ ਹੋਈ ਆ ਵਾਏ ਕ੍ਰਿਸ਼ਨ ਮਹਾਰਾਜ ਜੀ ਦੀ। ਨਾਲ ਇੱਧਰ ਵੀ ਦੇਖ ਸਕਦੇ ਹੋ ਤੁਸੀਂ, ਇਹ ਵੀ ਕ੍ਰਿਸ਼ਨ ਮਹਾਰਾਜ ਜੀ ਦਾ ਮੰਦਿਰ ਬਣਿਆ। ਸੋ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਇੱਧਰੋਂ ਜਾ ਰਹੇ ਸੀਗੇ ਤਾਂ ਇੱਕ ਸਾਧੂ ਨੇ ਜੋ ਲੰਘਦੇ ਸਾਰ ਉਹਨੇ ਆਪਣੀ ਅਰਦਾਸ ਕੀਤੀ ਜੀ ਕਿ ਬਾਬਾ ਜੀ ਸਾਨੂੰ ਇੱਕ ਮੰਦਿਰ ਚਾਹੀਦਾ। ਸੋ ਉਹਨਾਂ ਨੇ ਆਂਦੇ ਜਾਂਦੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਫਿਰ ਇਸ ਮੰਦਿਰ ਦੀ ਸਥਾਪਨਾ ਕੀਤੀ, ਉਹਨਾਂ ਨੇ ਸ਼ਿਵਲਿੰਗ ਰਖਵਾਇਆ। ਤੇ ਨਾਲ ਦੀ ਨਾਲ ਇੱਧਰ ਦੇਖ ਸਕਦੇ ਹੋ ਹਨੂੰਮਾਨ ਜੀ ਦਾ ਵੀ ਮੰਦਿਰ ਨਾਲ ਹੀ ਸਥਾਪਨਾ ਕੀਤੀ ਹੈ ਜੀ, ਦੇਖ ਸਕਦੇ ਹੋ ਵੀ। ਬਾਕੀ ਸਾਰੀ ਜਾਣਕਾਰੀ ਆਪਾਂ ਇੱਥੇ ਦੇ ਜੋ ਪੁਜਾਰੀ ਜੀ ਆ ਉਹਨਾਂ ਨਾਲ ਗੱਲਬਾਤ ਕਰਾਂਗੇ, ਸਾਰੀ ਅਪਡੇਟ ਉਹ ਤੁਹਾਨੂੰ ਦੇਣਗੇ ਵੀ ਕਿੱਦਾਂ ਕਿੱਦਾਂ ਇਹ ਮੰਦਿਰ ਬਣਿਆ। ਕਿਰਪਾ ਕਰਕੇ ਮੂਰਤੀ ਕੋ ਹੱਥ ਨਾ ਲਾਓ, ਸਾਫ਼ ਸਫਾਈ ਦਾ ਧਿਆਨ ਰੱਖਣ ਤੋਂ ਸਾਰਾ ਲਿਖਿਆ ਜੀ, ਸਾਫ਼ ਸਫਾਈ ਅੰਦਰ। ਸੋ ਪਿਛਲੀ ਸਾਈਡ ਜਿਹੜਾ ਤੁਹਾਨੂੰ ਮੈਂ ਮੰਦਿਰ ਦਿਖਾਇਆ ਉਹ ਸੀਗਾ ਜੀ ਕ੍ਰਿਸ਼ਨ ਜੀ ਦਾ ਮੰਦਿਰ, ਫਿਰ ਸ਼੍ਰੀ ਰਾਮਚੰਦਰ ਜੀ ਦਾ ਇਹ ਮੰਦਿਰ ਆ। ਸੋ ਇਸੇ ਤਰ੍ਹਾਂ ਦੇਖ ਸਕਦੇ ਹੋ ਜੋ ਗ੍ਰੰਥ ਵੇਦ ਪੁਰਾਣੇ ਰੱਖੇ ਗਏ ਆ ਤੇ ਸਾਰੀ ਜਾਣਕਾਰੀ ਜੋ ਮਹਾਰਾਜਾ ਰਣਜੀਤ ਸਿੰਘ ਨੇ ਕਿੱਦਾਂ ਇਹ ਮੰਦਿਰ ਬਣਵਾਇਆ। ਇਹ ਜਿਹੜਾ ਮੰਦਿਰ ਪਹਿਲਾਂ ਸੀਗਾ ਜੀ, ਇਹ ਪਹਿਲਾਂ ਸੀਗਾ ਜਿਹੜਾ ਢੋਲਬਾਹੇ ਡੈਮ ਦੇ ਉੱਪਰ ਤੁਸੀਂ ਦੇਖਿਆ ਹੋਣਾ, ਉਹ ਆਪਾਂ ਵੀਡੀਓ ਪਾਈ ਹੈ, ਚੈੱਕ ਆਊਟ ਜ਼ਰੂਰ ਕਰਿਓ। ਇਹ ਮੰਦਿਰ ਪਹਿਲਾਂ ਸੀਗਾ ਉੱਥੋਂ, ਉਸ ਤੋਂ ਬਾਅਦ ਇਹ ਮੰਦਿਰ ਇਸ ਜਗ੍ਹਾ ਤੇ ਹੋਇਆ ਸ਼ਿਫਟ। ਸੋ ਸਾਰੀ ਜਾਣਕਾਰੀ ਦਿੰਦੇ ਆ ਇੱਥੇ ਦੇ ਪੁਜਾਰੀ ਜੀ ਨਾਲ ਗੱਲਬਾਤ ਕਰਕੇ। ਆਜੋ ਵੀਡੀਓ ਦੇ ਵਿੱਚ ਬਣੇ ਰਹੋ ਤੇ ਚਲਦੀ ਚਲਦੀ ਵੀਡੀਓ ਨੂੰ ਲਾਈਕ ਕਰ ਦਿਓ, ਵੀਡੀਓ ਅੱਗੇ ਸ਼ੇਅਰ ਕਰ ਦਿਓ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਜੀ ਨਾਲ ਇਹ ਰਿਲੇਟਡ ਜਗ੍ਹਾ ਹੈ। ਤੇ ਆਜੋ ਕਰਦੇ ਹਾਂ ਹੁਣ ਗੱਲਬਾਤ ਵੀ। ਸੋ ਇਹ ਵੀ ਮੰਦਿਰ ਨਾਲ ਹੀ ਇਹ ਧੂਣਾ ਚੱਲਦਾ ਹੈ। ਸੋ ਇੱਥੇ ਕੁੜੀਆਂ ਦਾ ਤੇ ਮਹਿਲਾਵਾਂ ਦਾ ਆਉਣਾ ਸਪੈਸ਼ਲ ਉਹਨੇ ਲਿਖਿਆ ਜੀ ਵੀ ਮਨਾ ਆ। ਸੋ ਆਜੋ, ਸਾਰਾ ਸਾਲ ਧੂਣਾ ਚੱਲਦਾ ਆ ਜੀ। ਆਜੋ, ਦੇਖ ਸਕਦੇ ਹੋ ਵੀ ਧੂਣਾ ਸਾਰਾ ਸਾਲ ਚੱਲਦਾ ਹੈ। ਇਸੇ ਵਿੱਚ ਉੱਪਰ ਸਾਰਾ ਕੁਝ ਮੰਦਿਰ ਬਹੁਤ ਪਿਆਰਾ ਬਣਾਇਆ ਹੈ ਤੇ ਮੱਥਾ ਟੇਕਣ ਤੁਸੀਂ ਆ ਸਕਦੇ ਹੋ। ਸਾਰਾ ਸਾਲ ਚੱਲਦਾ। ਇੱਥੇ ਪੁਜਾਰੀ ਜੀ ਰਹਿੰਦੇ ਆ, ਤੁਹਾਡੇ ਰਹਿਣ ਦੀ ਵਿਵਸਥਾ ਵੀ ਹੋ ਸਕਦੀ, ਤੁਸੀਂ ਲੇਟ ਹੋ ਜਾਓ। ਤੇ ਜੈ ਭੋਲੇਨਾਥ ਦੀ।
ਸਪੈਸ਼ਲ ਹੱਟ ਬਣਾਈ ਸੀ ਉਹਨਾਂ ਨੇ।
ਸਪੈਸ਼ਲ ਹੱਟ, ਉਹ ਸਾਰੀ ਗੱਲਬਾਤ ਆਪਾਂ ਹੁਣ ਵੀਡੀਓ ਦੇ ਵਿੱਚ ਕਰਾਂਗੇ ਬਾਬਾ ਜੀ ਨਾਲ। ਆਜੋ। ਤੇ ਬਾਬਾ ਜੀ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ ਜੀ ਸਰੋਤਿਆਂ ਨੂੰ।
मेरा प्रमोद गिरी।
ਪ੍ਰਮੋਦ ਗਿਰੀ, ਠੀਕ ਹੈ ਜੀ। ਸੋ ਇਸ ਮੰਦਿਰ ਦੇ ਇਤਿਹਾਸ ਬਾਰੇ ਦੱਸੋ ਜੀ ਕਿ ਮਹਾਰਾਜਾ ਰਣਜੀਤ ਸਿੰਘ ਜੀ ਨਾਲ ਰਿਲੇਟ ਕਰਦਾ। ਸੋ ਸਾਰੀ ਜੋ ਕਿੱਦਾਂ ਇਹ ਮੰਦਿਰ ਬਣਿਆ, ਸਾਰੀ ਗੱਲਬਾਤ ਦੱਸੋ ਜੀ ਸੰਗਤ ਨੂੰ।
ऐसा है, मैं तो नया ही हूँ, बाबा जी गए उधर, क्या नाम है, जूना अखाड़ा गए मेले में।
ਜੂਨਾਗੜ੍ਹ ਮੇਲਾ।
हाँ, जूना अखाड़ा है गुजरात में।
ਗੁਜਰਾਤ ਮੇਂ ਹੈਗਾ, ਹਾਂਜੀ।
ठीक है, और वैसे तो ये पचासों साल हो गया मंदिर बना हुआ।
ਜੀ।
बाकी तो सारे बढ़िया है, कोई यात्री भी तो जब सब मनोकामना पूरा होता है यहाँ मत्था टेकने के लिए।
ਜੀ।
और तो चलो बढ़िया है, जिसकी सेवा करेंगे मत्था टेकेंगे तभी करता है पूरा। तभी शिवलिंग की पूजा होता है देसी घी के।
ਇਹ ਸ਼ਿਵਲਿੰਗ ਕਹਿੰਦੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਰਖਵਾਇਆ ਸੀ।
हाँ, रणजीत सिंह उन्होंने रुकाया, जो पहले डैम में था ना वो मंदिर, डैम में बनाया तो डैम बन गया, उसकी मूर्ति स्थापना इधर करवा दिया।
ਪਹਿਲਾਂ ਇਹ ਮੰਦਿਰ ਡੈਮ ਤੇ ਸੀਗਾ। ਮੂਰਤੀ ਸਥਾਪਨਾ ਇੱਧਰ ਕਰ ਦਿੱਤੀ। ਹਾਂ, ਉਹ ਪਹਿਲੇ ਹੁਣ ਉਸੇ ਤਰ੍ਹਾਂ ਉਹ ਬਣਿਆ ਆ, ਪਰ ਮੇਨ ਜਗ੍ਹਾ ਸੀਗੀ ਉਹ ਮਹਾਰਾਜ
हमें
ਜਿੱਥੇ ਖੂਹ ਬਣੇ ਆ।
ਜਿੱਥੇ ਖੂਹ ਬਣਿਆ ਉੱਪਰ ਪਹਾੜ ਦੇ ਉੱਪਰ।
वही बना वो पहाड़ के खुद तो पहले को तो करने के लिए बनाया गया। नीचे जो डैम नहीं है, डैम के नीचे शिवलिंग दबा हुआ था, बीचों बढ़ गया
ਅੱਛਾ, ਡੈਮ ਦੇ ਵਿੱਚੋਂ ਕੱਢਿਆ, ਠੀਕ ਆ।
ਅੱਛਾ, ਡੈਮ ਦੇ ਵਿੱਚ ਚਲ ਗਿਆ ਇਹ ਮੰਦਿਰ, ਸ਼ਿਵਲਿੰਗ
डैम। और मंदिर नहीं, शिवलिंग नीचे ही है अभी भी, ये जो अभी पानी सूखेगा ना देखा तो उसको यहाँ फिर मंदिर करवाया गया
ਨੀਚੇ ਹੀ ਆ ਉਹ।
ਠੀਕ ਜੀ।
है।
ਉੱਥੋਂ ਹੁਣ ਸ਼ਿਵਲਿੰਗ ਇੱਥੇ ਵਿਰਾਜਮਾਨ ਕਰਵਾਏ ਆ, ਉੱਥੋਂ ਲੈ ਆਂਦਾ ਆ ਸ਼ਿਵਲਿੰਗ ਮਹਾਰਾਜ।
हाँ, इधर ही करवाया। हाँ, शिवलिंग तो उठे हैं वहाँ से, जो लेके फिर यहाँ शिवलिंग तो वो करवाया, ऐसे शिफ्ट करवाया।
ਠੀਕ ਹੈ ਜੀ, ਸ਼ਿਫਟ ਕਰਵਾਤਾ। ਸੋ ਉਹ ਡੈਮ ਦੇ ਵਿੱਚ ਸੀਗੇ, ਜਗ੍ਹਾ ਆ ਗਈ ਤੇ ਉਹ ਡੈਮ ਦੇ, ਹਾਂਜੀ, ਉਹਦੇ ਵਿੱਚ ਪਾਣੀ ਭਰ ਗਿਆ।
डैम आ गया ना, उसमें पानी पानी के अंदर पड़ गया।
ਸੋ ਮੱਥਾ ਟੇਕਣ ਜਾਣਾ ਔਖਾ ਹੋ ਜਾਂਦਾ ਸੀਗਾ ਸੰਗਤ ਨੂੰ।
हाँ, तब सब बोल के फिर यहाँ करवाया गया इसको।
ਧੰਨਵਾਦ Baba ji ਇੰਨੀ ਗੱਲਬਾਤ ਸਾਡੇ ਨਾਲ ਕਰਨ ਲਈ ਜੀ।
<clears throat> ठीक।
ਇਸ ਮੰਦਿਰ ਦਾ ਇਤਿਹਾਸ ਤੁਹਾਨੂੰ ਆਪਾਂ ਦੱਸਦੇ ਹਾਂ ਵੀ ਜੋ ਇੱਥੇ ਦੀ ਪ੍ਰਚਲਿਤ ਹੈ ਵੀ ਮਹਾਰਾਜਾ ਰਣਜੀਤ ਸਿੰਘ ਜੀ ਇੱਥੋਂ ਲੰਘ ਰਹੇ ਸੀਗੇ ਕਾਂਗੜੇ ਵੱਲੋਂ ਤੇ ਉਹਨਾਂ ਨੇ ਮੰਦਿਰ ਇੱਕ ਸਾਧੂ ਨੂੰ ਰੋਕਿਆ ਵੀ ਅਰਜ਼ ਕੀਤੀ ਵੀ ਜੋ ਇੱਥੇ ਲੰਘ ਰਹੇ ਯਾਤਰੀ ਆ ਉਹਨਾਂ ਲਈ ਇੱਕ ਜਗ੍ਹਾ ਬਣਾਈ ਜਾਵੇ ਰਹਿਣ ਵਿਵਸਥਾ ਲਈ। ਤੇ ਉਹਨਾਂ ਨੇ ਫਿਰ ਇੱਕ ਮੱਟ ਕਹਿੰਦੇ ਆ, ਇੱਥੇ ਜ਼ਿਆਦਾ ਅਸੀਂ ਪੁੱਛਿਆ ਕਿਸੇ ਨੂੰ, ਹਰੇਕ ਬੰਦੇ ਨੇ ਮੱਟ ਮੱਟ ਸ਼ਬਦ ਦੀ ਵਰਤੋਂ ਕੀਤੀ ਆ ਵੀ ਮੱਟ ਕਹਿੰਦੇ ਆ। ਮੈਂ ਪੁੱਛਿਆ ਮੱਟ ਕਿਹਨੂੰ ਕਹਿੰਦੇ ਆ, ਵੀ ਮੱਟ ਕਹਿੰਦੇ ਆ ਜੋ ਕਿਸੇ ਆਪਾਂ ਜਗ੍ਹਾ ਰੁਕਦੇ ਆ, ਕਿਤੇ ਰਹਿ ਕੇ ਆਪਾਂ ਜਾਂਦੇ ਆ, ਜੋ ਰਸਤੇ ਦੇ ਵਿੱਚ ਯਾਤਰਾ ਕਰਦੇ, ਕੋਈ ਰਾਤ ਉਹਨਾਂ ਟਾਈਮਾਂ ਦੇ ਵਿੱਚ ਤਾਂ ਕੋਈ ਵੀ ਬੈਲ ਗਾੜੀਆਂ ਚੱਲਦੀਆਂ ਹੁੰਦੀਆਂ ਸੀ, ਕੋਈ ਮੋਟਰ ਵਹੀਕਲ ਜਾਂ ਨਹੀਂ ਹੁੰਦੇ, ਜਿੱਥੇ ਹਨੇਰਾ ਹੁੰਦਾ ਸੀ ਉੱਥੇ ਰੁਕ ਜਾਂਦੇ ਸੀ। ਸੋ ਹਿਮਾਚਲ ਨੂੰ ਇਹ ਬਾਰਡਰ ਨਾਲ ਲੱਗਦਾ ਤੇ ਨਾਲ ਹੀ ਉੱਥੇ ਸਟੇ ਕਰ ਲੈਂਦੇ ਸੀ, ਨਾਲੇ ਸ਼ਿਵਲਿੰਗ ਉੱਥੇ ਮੰਦਿਰ ਪੂਜਾ ਕਰ ਲੈਂਦੇ ਸੀਗੇ। ਸੋ ਇਹ ਜਿਹੜਾ ਪਹਿਲਾਂ ਇਹ ਮੰਦਿਰ ਇੱਥੇ ਬਣੇ ਦੇ ਜਿਹੜਾ ਇਤਿਹਾਸ ਆ, ਇਹ ਮੰਦਿਰ ਪਹਿਲਾਂ ਸੀਗਾ ਜੀ ਢੋਲਬਾਹਾ ਡੈਮ ਦੇ ਵਿੱਚ।
ਡੈਮ ਦੇ ਵਿੱਚ ਇਹ ਮੰਦਿਰ ਆ ਗਿਆ ਜਦੋਂ ਸ਼ਿਵਲਿੰਗ ਪਾਣੀ ਦੇ ਵਿੱਚ ਉੱਥੇ ਡੁੱਬ ਗਿਆ। ਸੋ ਪਿੰਡ ਵਾਲਿਆਂ ਨੇ ਅਰਦਾਸ ਕੀਤੀ, ਜੋ ਉਸ ਟਾਈਮ ਦੇ ਉੱਥੇ ਪੁਜਾਰੀ ਸੀਗੇ। ਸੋ ਅਰਦਾਸ ਕਰਕੇ ਪੂਰੇ ਰੀਤੀ ਰਿਵਾਜਾਂ ਦੇ ਨਾਲ ਸ਼ਿਵਲਿੰਗ ਮਹਾਰਾਜ ਜੀ ਨੂੰ ਸੋ ਇੱਥੇ ਵਿਰਾਜਮਾਨ ਕੀਤਾ, ਜੋ ਤੁਹਾਨੂੰ ਦਿਖਾਇਆ ਬਿਲਕੁਲ ਸਾਡੇ ਸਾਹਮਣੇ ਹੈ ਜੀ। ਇੱਥੇ ਮੰਦਿਰ ਇੱਥੇ ਵਿਰਾਜਮਾਨ ਕਰਵਾਇਆ। ਸੋ ਇੱਥੇ ਫਿਰ ਸਾਰੀ ਪੂਜਾ ਪਾਠ ਜੋ ਵੀ ਹੁਣ ਹੋਣ ਸੀ ਉਹ ਇੱਥੇ ਹੁੰਦੇ ਆ। ਤੇ ਇੱਥੇ ਕੋਈ ਵੀ ਜੇ ਕਿਸੇ ਨੇ ਹਿਮਾਚਲ ਨੂੰ ਜਾਣਾ ਜਾਂ ਕੋਈ ਵੀ ਇੱਥੇ ਰਾਤ ਬਰਾਤੇ ਮੰਦਿਰ ਦੇਖਣ ਵੀ ਆਉਂਦਾ ਆ, ਜਾਂ ਢੋਲ ਬਾਹੀ ਏਰੀਆ ਦੇ ਵਿੱਚ ਕਿਤੇ ਵੀ ਕੋਈ ਹਨੇਰਾ ਹੋ ਜਾਂਦਾ, ਸੋ ਇਸ ਮੰਦਿਰ ਦੇ ਵਿੱਚ ਆ ਕੇ ਉਹ ਰਹਿ ਵੀ ਸਕਦੇ ਆ ਆਪਣੀ ਸਟੇ ਕਰਕੇ, ਕਿਉਂਕਿ ਇਹ ਮਹਾਰਾਜਾ ਰਣਜੀਤ ਸਿੰਘ ਜੀ ਦੇ ਵੇਲੇ ਦਾ। ਸੋ ਕੋਈ ਵੀ ਤੁਹਾਨੂੰ ਇੱਥੇ ਰੋਕੂਗਾ ਨਹੀਂ, ਕਿਉਂਕਿ ਉਹਨਾਂ ਨੇ ਖੁਦ ਇਹ ਮੱਟ ਬਣਵਾਈ ਸੀ। ਤੇ ਇੱਥੇ ਤੁਸੀਂ ਸਟੇ ਕਰਕੇ ਜਾ ਸਕਦੇ ਹੋ, ਰਹਿ ਸਕਦੇ ਹੋ। ਬਾਕੀ ਇਹ ਸੀਗਾ ਜੀ ਇਸ ਮੰਦਿਰ ਦਾ ਇਤਿਹਾਸ, ਕਿਉਂਕਿ ਸਿੱਖ ਇਤਿਹਾਸ ਦੇ ਮਹਾਨ ਯੋਧੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਜਿੱਥੇ ਵੀ ਗਏ ਉਹਨੇ ਆਪਣੀ ਛਾਪ ਛੱਡੀ। ਉਹਨਾਂ ਨੇ ਕਿਲੇ ਬਣਵਾਏ, ਇਸ ਮੰਦਿਰ ਅਜਿਹੇ ਮੰਦਿਰ ਬਣਵਾਏ ਜੋ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਦੇਖ ਰਹੇ ਹਾਂ, ਤੁਸੀਂ ਦੇਖ ਰਹੇ ਹੋ, ਸਾਡੇ ਆਉਣ ਵਾਲੀਆਂ ਪੀੜ੍ਹੀਆਂ ਵੀ ਦੇਖਣਗੀਆਂ। ਸੋ ਇਹ ਚੀਜ਼ਾਂ ਤੁਹਾਨੂੰ ਚੀਜ਼ਾਂ ਦਿਖਾਉਣੀਆਂ ਜ਼ਰੂਰੀ ਹੁੰਦੀਆਂ। ਸੋ ਅੱਜ ਦਾ ਬਲੌਗ ਕਰਦੇ ਹਾਂ ਜੀ ਇੱਥੇ ਹੀ ਸਮਾਪਤ। ਮਿਲਾਂਗੇ ਤੁਹਾਨੂੰ ਇੱਕ ਹੋਰ ਨਵੀਂ ਲੋਕੇਸ਼ਨ ਦੇ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।